All to news channel ਦੇ ਵਿੱਚ ਤੁਹਾਡਾ ਸਵਾਗਤ। Punjab Bandh ਦੇ ਸੱਦੇ ਨੂੰ ਅੱਡਾ ਸਰਾਂ ਦੇ ਵਿੱਚ ਮਿਲਿਆ ਮਿਲਿਆ ਜੁਲਿਆ ਹੁੰਗਾਰਾ, Gardiwala ਤੇ Bhunga ਮੁਕੰਮਲ ਬੰਦ। ਇਹ ਰਿਪੋਰਟ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਮਨੀਪੁਰ ਵਿਖੇ ਵਾਪਰੀਆਂ ਘਟਨਾਵਾਂ ਦੇ ਵਿਰੋਧ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਵੱਲੋਂ Punjab Bandh ਦੇ ਦਿੱਤੇ ਸੱਦੇ ਨੂੰ ਮਿਲਵਾਂ ਜੁਲਵਾਂ ਹੁੰਗਾਰਾ ਮਿਲਿਆ। ਘਟਨਾਵਾਂ ਦੇ ਵਿਰੋਧ ਦੇ ਵਿੱਚ ਜ਼ਿਆਦਾਤਰ ਦੁਕਾਨਦਾਰਾਂ ਵੱਲੋਂ ਆਪਣੀਆਂ ਦੁਕਾਨਾਂ ਬੰਦ ਰੱਖੀਆਂ ਗਈਆਂ। ਇਸ ਮੌਕੇ ਗੱਲਬਾਤ ਕਰਦਿਆਂ ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਕਿਹਾ ਕਿ ਮਣੀਪੁਰ ਦੇ ਵਿੱਚ ਵਾਪਰੀ ਘਟਨਾਵਾਂ ਨੇ ਸਮੁੱਚੇ ਭਾਰਤ ਨੂੰ ਸ਼ਰਮਸਾਰ ਕੀਤਾ ਹੈ। ਉਹਨਾਂ ਕਿਹਾ ਕਿ ਇਹਨਾਂ ਘਟਨਾਵਾਂ ਦੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਨੇ। ਇਸ ਦੌਰਾਨ ਚੌਂਕੀ ਇੰਚਾਰਜ ਅੱਡਾ ਸਰਾਂ ਰਕੇਸ਼ ਕੁਮਾਰ ਦੀ ਅਗਵਾਈ ਦੇ ਵਿੱਚ ਪੁਲਿਸ ਪਾਰਟੀ ਵੱਲੋਂ ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਰੋਕਣ ਲਈ ਨਾਕੇਬੰਦੀ ਵੀ ਗਈ। ਇਸੇ ਤਰ੍ਹਾਂ Gardiwala ਮੁਕੰਮਲ ਬੰਦ ਰਿਹਾ, Bhunga ਮੁਕੰਮਲ ਤੇ ਸ਼ਾਂਤੀਪੂਰਵਕ ਤਰੀਕੇ ਨਾਲ ਸਫਲ ਬੰਦ ਦੇ ਵਿੱਚ ਬਦਲਿਆ। ਇਸ ਬੰਦ ਦੌਰਾਨ ਕੋਈ ਵੀ ਅਣਸੁਖਾਵੀਂ ਘਟਨਾ ਵਾਪਰਨ ਦਾ ਸਮਾਚਾਰ ਨਹੀਂ ਹੈ। ਇਸ ਮੌਕੇ Doctor B R Ambedkar Welfare Society Gardiwala ਦੇ ਪ੍ਰਧਾਨ ਹਰਪਾਲ ਸਿੰਘ ਭੱਟੀ, ਦਲਿਤ ਸਮਾਜ ਦੇ ਪ੍ਰਧਾਨ ਬਲਦੇਵ ਸਿੰਘ ਧੁੱਗਾ, ਕਿਸਾਨ ਜਥੇਬੰਦੀਆਂ ਤੋਂ ਪਰਮਜੀਤ ਸਿੰਘ ਭੁੱਲਾ ਅਤੇ ਡਾਕਟਰ ਜਸਪਾਲ ਸਿੰਘ ਬਹੁਜਨ ਸਮਾਜ ਪਾਰਟੀ ਹਲਕਾ ਪ੍ਰਧਾਨ ਟਾਂਡਾ, ਸ਼ੁਭਮ ਸਹੋਤਾ ਅਕਾਲੀ ਦਲ ਜ਼ਿਲ੍ਹਾ ਪ੍ਰਧਾਨ ਆਦਿ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ ਅੱਡਾ ਸਰਾਂ ਤੋਂ ਜਸਵੀਰ ਕਾਜਲ ਦੀ ਇਹ ਵਿਸ਼ੇਸ਼ ਰਿਪੋਰਟ।
समाज मैदान में,
औरत के सम्मान में,
बहुजन समाज मैदान में,
औरत के सम्मान में,
बहुजन समाज मैदान में,
औरत के सम्मान में।
ਬੀਤੇ ਦਿਨੀ ਜੋ ਮਣੀਪੁਰ ਵਿਖੇ ਬਹੁਤ ਮੰਦਭਾਗੀ ਘਟਨਾ ਹੋਈ ਆ, ਜਿਸ ਨੇ ਸਾਰੇ ਦੇਸ਼ ਨੂੰ ਸ਼ਰਮਸਾਰ ਕੀਤਾ, ਉਸ ਦੇ ਰੋ ਰੋਸ ਵਜੋਂ ਐਸਸੀ ਕਮਿਊਨਿਟੀਆਂ ਵੱਲੋਂ ਜਿਹੜੇ Punjab Bandh ਦੀ ਕਾਲ ਦਿੱਤੀ ਗਈ ਸੀ, ਜਿਸ ਤਹਿਤ ਅੱਜ Gardiwala ਵਿਖੇ ਵੱਖ-ਵੱਖ ਦਲਿਤ ਸਮਾਜ ਦੀਆਂ ਧਾਰਮਿਕ ਸਮਾਜਿਕ ਜਥੇਬੰਦੀਆਂ ਵੱਲੋਂ ਇਕੱਠੇ ਹੋ ਕੇ ਸ਼ਾਂਤਮਈ ਢੰਗ ਨਾਲ ਜਿਹੜੀ Gardiwala ਬੰਦ ਕਰਾਇਆ ਗਿਆ ਅਤੇ ਸ਼ਾਂਤਮਈ ਢੰਗ ਨਾਲ ਰੋਸ ਪ੍ਰਦਰਸ਼ਨ ਕੀਤਾ ਗਿਆ ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ ਦਾ, ਕਿਉਂਕਿ ਸੈਂਟਰ ਸਰਕਾਰ ਨੇ ਜੋ ਮਣੀਪੁਰ ਜਿਹੜੀ ਘਟਨਾ ਵਾਪਰੀ ਆ, ਬਹੁਤ ਮੰਦਭਾਗੀ ਘਟਨਾ ਆ। ਉਹ ਜਿਹੜੇ ਅਨੁਸੂਚਿਤ ਕਬੀਲੇ ਦੀਆਂ ਜਿਹੜੀਆਂ ਔਰਤਾਂ ਹੈਗੀਆਂ, ਉਹਨਾਂ ਨਾਲ ਬੜੀ ਬਦਸਲੂਕੀ ਹੋਈ ਆ ਉੱਥੇ, ਪਰ ਸਰਕਾਰ ਨੇ, ਨਿਕੰਮੀ ਸਰਕਾਰ ਨੇ ਕੁਛ ਨਹੀਂ ਅਜੇ ਤੱਕ ਕੋਈ ਐਕਸ਼ਨ ਲਿਆ। ਅਤੇ ਦੂਜੀ ਮੈਂ ਪੰਜਾਬ ਸਰਕਾਰ ਦੀ ਵੀ ਜ਼ਰੂਰ ਕਰੂੰਗਾ, ਕਿਉਂਕਿ ਪੰਜਾਬ ਸਰਕਾਰ ਨੂੰ ਸਹਿਯੋਗ ਦੇਣਾ ਚਾਹੀਦਾ ਸੀ ਐਸਸੀ ਜਥੇਬੰਦੀਆਂ ਦਾ, ਪਰ ਪੰਜਾਬ ਸਰਕਾਰ ਨੇ ਉਲਟ ਜਾਂਦੇ ਹੋਏ ਅੱਜ ਸਕੂਲ ਵੀ ਖੁਲ੍ਹਾਏ, ਜਿਹੜੇ ਸਰਕਾਰੀ ਅਦਾਰੇ ਵੀ ਸਾਰੇ ਖੁੱਲ੍ਹੇ ਆ। ਉਹ ਵੀ ਬਹੁਤ ਵੱਡੀ ਜਿਹੜੀ ਨਲਾਇਕੀ ਆ ਸਰਕਾਰ ਦੀ। ਸਰਕਾਰ ਨੂੰ ਸਰਕਾਰ ਨੂੰ ਪੂਰਾ ਸਹਿਯੋਗ ਚਾਹੀਦਾ ਸੀ।
ਜਿੱਥੇ ਅੱਜ ਮੈਂ ਜਿਹੜੇ ਦੁਕਾਨਦਾਰ ਆ ਸਮੁੱਚੇ Gardiwala ਜਾਂ ਪੰਜਾਬ ਦੇ ਜਿੱਥੇ ਵੀ ਬੰਦ ਹੋਏ ਆ, ਦੁਕਾਨਦਾਰਾਂ ਦਾ ਸਾਥ ਦਿੱਤਾ, ਉਹ ਤੋਂ ਉਹਨਾਂ ਦਾ ਧੰਨਵਾਦ ਕਰਦਾ। ਨਾਲ ਦੀ ਨਾਲ ਜਿਹੜੀਆਂ ਜਿਹੜੇ ਪ੍ਰਾਈਵੇਟ ਅਦਾਰੇ ਆ, ਬੈ- ਬੈਂਕਾਂ ਹੋ ਗਈਆਂ ਜਾਂ ਹੋ ਗਈਆਂ ਸਕੂਲ ਹੋ ਗਏ ਆ, ਉਹਨਾਂ ਨਾਲ ਵੀ ਬਹੁਤ ਕੋਆਪਰੇਟ ਕੀਤਾ ਅਤੇ ਅੱਜ ਉਹਨਾਂ ਨੇ ਵੀ ਸਾਡੀ ਜਿਹੜੀ ਭਰਪੂਰ ਜਿਹੜੀ ਆ ਮਦਦ ਕੀਤੀ ਆ। ਮੈਂ ਮੰਗ ਕਰਦਾ ਕਿ ਆਉਣ ਵਾਲੇ ਸਮੇਂ 'ਚ ਜਿਹੜੀ ਆ ਇੱਦਾਂ ਦੇ ਠੋਸ ਜਿਹੜੀ ਸਜ਼ਾ ਦਿੱਤੀ ਜਾਵੇ ਮਣੀਪੁਰ ਦੇ ਜਿਹੜੇ ਦੋਸ਼ੀਆਂ ਨੂੰ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਇੱਦਾਂ ਦੀ ਘਟਨਾ ਨਾ ਵਾਪਰੇ। ਅਗਰ ਜੇ ਸਰਕਾਰਾਂ ਨਾਕਾਮ ਰਹੀਆਂ ਤਾਂ ਆਉਣ ਵਾਲੇ ਸਮੇਂ ਵਿੱਚ ਅਸੀਂ ਇਹ ਤੋਂ ਵੱਡਾ ਸੰਘਰਸ਼ ਵਿੱਢਣ ਲਈ ਮਜਬੂਰ ਹੋਵਾਂਗੇ। ਇਹਦੀ ਜ਼ਿੰਮੇਵਾਰੀ ਸਾਰੀ ਸਰਕਾਰਾਂ ਦੀ ਹੋਵੇਗੀ। ਜੈ ਭੀਮ, ਜੈ ਭਾਰਤ।
ਜੀ, ਜਿਹੜਾ Punjab Bandh ਦਾ ਸੱਦਾ ਦਿੱਤਾ ਗਿਆ ਸੀ ਸੰਗਠਨਾਂ ਵੱਲੋਂ, ਉਹਦੇ ਵਿੱਚ ਸਾਰੇ ਹੀ ਸੰਗਠਨਾਂ ਨੇ, ਕਿਸਾਨ ਜਥੇਬੰਦੀਆਂ ਨੇ ਤੇ ਭਰਪੂਰ ਜਿਹੜੇ ਗਠਬੰਧਨ ਸੀਗੇ, ਜਥੇਬੰਦੀਆਂ ਸੀ, ਉਹਨਾਂ ਨੇ ਬੰਦ ਦਾ ਐਲਾਨ ਕੀਤਾ ਸੀ। ਉਹਦੇ ਨਾਲ ਬਹੁਜਨ ਸਮਾਜ ਪਾਰਟੀ ਵੱਲੋਂ ਵੀ ਤੇ ਬਹੁਜਨ ਸਮਾਜ ਪਾਰਟੀ ਵੱਲੋਂ ਭਰਪੂਰ ਸਮਰਥਨ ਕੀਤਾ ਗਿਆ ਬੰਦ ਦਾ, ਜਿੱਥੇ ਬਹੁਜਨ ਸਮਾਜ ਪਾਰਟੀ ਦੇ ਸਾਥੀ ਵੀ ਪਹੁੰਚੇ ਆ। ਔਰ ਮੈਂ ਪ੍ਰਸ਼ਾਸਨ ਦਾ ਔਰ ਸ਼ਹਿਰ ਵਾਸੀਆਂ ਦਾ, ਜਿਨ੍ਹਾਂ ਨੇ ਬੰਦ ਕਰਨ ਦੇ ਵਿੱਚ ਸਾਨੂੰ ਸਹਿਯੋਗ ਦਿੱਤਾ ਆ ਔਰ ਪ੍ਰਸ਼ਾਸਨ ਨੇ ਵੀ ਸਹਿਯੋਗ ਦਿੱਤਾ ਆ ਬੰਦ ਕਰਨ ਦੇ ਵਿੱਚ, ਮੈਂ ਸਾਰਿਆਂ ਦਾ ਬਹੁਜਨ ਸਮਾਜ ਪਾਰਟੀ ਵੱਲੋਂ ਔਰ ਜਥੇਬੰਦੀਆਂ ਦਾ ਵੀ ਧੰਨਵਾਦ ਕਰਦਾ ਬਹੁਜਨ ਸਮਾਜ ਪਾਰਟੀ ਵੱਲੋਂ। ਔਰ ਜਿੰਨੇ ਵੀ ਸਾਥੀ ਇੱਥੇ ਆਏ ਆ, ਅੱਜ Gardiwala ਤੁਰੰਤ ਜਿਹੜਾ ਉਹ ਬੰਦ ਹੋਇਆ, ਸਾਰਾ ਹੀ Gardiwala ਬੰਦ ਲੋਕਾਂ ਨੇ ਆਪ ਮੁਹਾਰੇ ਕੀਤਾ ਆ, ਕਿਸੇ ਨੂੰ ਕੋਈ ਲੜਾਈ ਝਗੜਾ ਨਹੀਂ ਕੀਤਾ ਗਿਆ ਕਿਸੇ ਨਾਲ ਵੀ। ਔਰ ਸਾਰਿਆਂ ਨੇ ਸਕੂਲ, ਕਾਲਜ ਔਰ ਸ਼ਹਿਰ ਵਾਸੀ ਜਿੰਨੀਆਂ ਵੀ ਦੁਕਾਨਾਂ ਸਾਰੀਆਂ ਉਹ ਬੰਦ ਹੋਈਆਂ ਤੇ ਸਾਰਿਆਂ ਨੇ ਸਹਿਯੋਗ ਦਿੱਤਾ। ਜਿਹੜਾ ਸਾਡੀਆਂ ਭੈਣਾਂ ਨਾਲ, ਔਰਤਾਂ ਨਾਲ ਵੱਧ ਸਲੂਕੀ ਗਈ ਆ, ਉਹਦੇ ਵਿੱਚ ਕੇਂਦਰ ਸਰਕਾਰ ਨੇ ਕੋਈ ਜਵਾਬ ਨਹੀਂ ਦਿੱਤਾ ਅੱਜ ਤੱਕ, ਮੋਦੀ ਸਰਕਾਰ ਨੇ ਕੋਈ ਜਵਾਬ ਨਹੀਂ ਦਿੱਤਾ। ਔਰ ਬਹੁਜਨ ਸਮਾਜ ਪਾਰਟੀ ਉਹਨਾਂ ਦਾ ਇੱਕ ਜਵਾਬ ਸੁਣਨਾ ਚਾਹੁੰਦੀ ਆ, ਉਹ ਕੀ ਕਹਿਣਾ ਚਾਹੁੰਦੇ ਆ। ਤੋ ਮੈਂ ਸਾਰੇ ਸਾਥੀਆਂ ਦਾ, ਸੰਗਠਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਪੂਰਨ ਬੰਦ ਨੂੰ ਸਹਿਯੋਗ ਦਿੱਤਾ ਆ। ਸਾਰੇ ਹੀ ਮੈਂ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ। ਜੈ ਭੀਮ, ਜੈ ਭਾਰਤ।
ਰਲ ਕੇ ਜੋ ਮਣੀਪੁਰ ਘਟਨਾ ਘਟੀ ਆ, ਉਹਦੇ ਵਿਰੋਧ ਚ ਗੜ੍ਹ ਸ਼ਹਿਰ ਸੰਪੂਰਨ ਤੌਰ ਤੇ ਇਸ ਵੇਲੇ ਬੰਦ ਆ। ਤੇ ਅਸੀਂ ਦੱਸਣਾ ਚਾਹੁੰਦੇ, ਮੋਦੀ ਜੀ, ਤੁਸੀਂ ਇੱਕ ਨਾਅਰਾ ਦਿੱਤਾ ਸੀ, ਬੇਟੀ ਪੜ੍ਹਾਓ ਤੇ ਬੇਟੀ ਬਚਾਓ, ਜਦ ਕਿ ਤੁਸੀਂ ਬਿਲਕੁਲ ਉਹਦਾ ਉਲਟ ਕਰਾਤਾ ਕਿ ਬੇਟੀਆਂ ਮਰਾਓ ਤੇ ਇਹਨਾਂ ਨੂੰ ਸੜਕਾਂ ਤੇ ਖਿਲਾਰ ਕੇ ਜਲੀਲ ਕਰਾਓ, ਜਿਹਨੂੰ ਪੰਜਾਬ ਦੇ, ਹਿੰਦੁਸਤਾਨ ਦੇ ਅਣਖੀ ਲੋਕ ਬਿਲਕੁਲ ਬਰਦਾਸ਼ਤ ਨਹੀਂ ਕਰਨਗੇ। ਇਹ ਤਾਂ ਅੱਜ Punjab Bandh ਹੋਇਆ, ਉਹ ਦਿਨ ਦੂਰ ਨਹੀਂ ਜਦੋਂ ਪੂਰੇ ਹਿੰਦੁਸਤਾਨ ਦੇ ਲੋਕ ਸੜਕਾਂ ਤੇ ਆ ਜਾਣਗੇ। ਤੇ ਇਸ ਤੋਂ ਮੰਦਭਾਗੀ ਗੱਲ ਕੀ ਆ? ਦੇਸ਼ ਦੰਗਿਆਂ 'ਚ ਸੜ ਰਿਹਾ, ਪੰਜਾਬ ਰੁੜ ਰਿਹਾ, ਹਿਮਾਚਲ ਰੁੜ ਰਿਹਾ, ਹਰਿਆਣਾ ਹੜ੍ਹਾਂ 'ਚ ਰੁੜ ਰਿਹਾ, ਤੇ ਸਾਡੇ ਪ੍ਰਧਾਨ ਮੰਤਰੀ ਜੀ ਨੇ ਬਿਲਕੁਲ ਚੁੱਪੀ ਧਾਰੀ ਹੋਈ ਆ। ਇਹਨਾਂ ਮੁੱਦਿਆਂ ਤੇ ਬਿਲਕੁਲ ਬੋਲਣ ਨੂੰ ਤਿਆਰ ਨਹੀਂ, ਰਾਹਤ ਦੇਣ ਨੂੰ ਤਿਆਰ।